ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਇਸ ਵੇਲੇ ਮੌਜੂਦ ਹਾਂ ਅਰਬਨ ਸਟੇਟ ਫੇਸ ਵਨ ਦੇ ਵਿੱਚ। ਤਸਵੀਰਾਂ ਪਹਿਲਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਜਿੱਥੇ Waterlogging ਹੋਈ ਆ, ਲੋਕ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਰਹੇ ਨੇ। ਤੇ ਇੱਕ ਖਾਸ ਗੱਲ ਹੋਰ ਹੈਗੀ ਆ, ਹਲਕਾ ਕੈਂਟ ਤੋਂ ਕਾਂਗਰਸ ਦੇ ਵਿਧਾਇਕ ਵੀ ਆਪਣੇ ਹਲਕੇ ਦੇ ਲੋਕਾਂ ਦਾ ਹਾਲ ਜਾਣਨ ਵਾਸਤੇ ਗਰਾਊਂਡ ਜ਼ੀਰੋ ਦੇ ਉੱਤੇ ਪਹੁੰਚੇ ਹੋਏ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਫਿਲਹਾਲ ਤਸਵੀਰਾਂ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਪਾਣੀ ਕਿਸ ਕਦਰ ਜਿਹੜਾ ਆਇਆ, ਬਰਸਾਤ ਦਾ ਪਾਣੀ, ਉਸਨੇ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕੀਤਾ। ਤੇ ਇਸ ਵੇਲੇ ਹਰ ਇਲਾਕੇ ਦੇ ਵਿੱਚ, Jalandhar ਦੇ ਹਰ ਇੱਕ ਇਲਾਕੇ ਦੇ ਵਿੱਚ ਪਾਣੀ ਚੜ੍ਹਿਆ ਹੋਇਆ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਰਬਨ ਸਟੇਟ ਫੇਸ ਵਨ ਦੀਆਂ, ਜਿੱਥੇ ਕਿ ਪੌਸ਼ ਇਲਾਕਾ ਹੈ ਔਰ ਹਰ ਗਲੀ ਦੇ ਵਿੱਚ ਪਾਣੀ ਪਾਣੀ ਨਜ਼ਰ ਆ ਰਿਹਾ, Waterlogging ਹੋਈ ਹੋਈ ਹੈ। ਤੇ ਇਸ ਸਮੱਸਿਆ ਨੂੰ ਦੇਖਦਿਆਂ ਹੋਇਆਂ ਗਰਾਊਂਡ ਜ਼ੀਰੋ ਤੇ ਹਲਕਾ ਕੈਂਟ ਤੋਂ ਕਾਂਗਰਸ ਦੇ ਵਿਧਾਇਕ Pargat Singh ਵੀ ਲੋਕਾਂ ਦਾ ਹਾਲ ਜਾਣਨ ਵਾਸਤੇ ਅ, ਪਹੁੰਚੇ ਹੋਏ ਨੇ। ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਇਸ ਵੇਲੇ ਵੜਿਆ ਹੋਇਆ। ਔਰ ਜੇ ਮੈਂ ਗੱਲ ਕਰਾਂ ਮਾਡਲ ਟਾਊਨ ਦੇ ਇਲਾਕੇ ਦੀ, ਉੱਥੇ ਜਿਹੜੀਆਂ ਅੰਡਰਗਰਾਊਂਡ ਜਿਹੜੀਆਂ ਦੁਕਾਨਾਂ ਹੈ, ਉਹਨਾਂ ਦੇ ਵਿੱਚ ਵੀ ਪਾਣੀ ਭਰਿਆ। ਹਾਲਾਂਕਿ ਉਹਨਾਂ ਵਿੱਚੋਂ ਪਾਣੀ ਕੱਢਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਅ, ਕੀਤੀਆਂ ਜਾਈ- ਗਈਆਂ ਨੇ। ਅ, ਜੇ ਮੈਂ Pargat Singh ਹੋਰਾਂ ਦੀ ਗੱਲ ਕਰਾਂ, ਉਸ ਇਲਾਕੇ ਦੇ ਵਿੱਚ ਵੀ ਇਹਨਾਂ ਵੱਲੋਂ ਪੂਰੀ ਤਰ੍ਹਾਂ ਨਾਲ ਜਾਂਚ ਕੀਤੀ ਗਈ, ਲੋਕਾਂ ਦੇ ਹਾਲ ਜਾਣੇ ਗਏ। ਤੇ ਤਸਵੀਰਾਂ ਲਗਾਤਾਰ ਮੈਂ ਇੱਥੇ ਦੇ ਜਿਹੜੇ ਵਸਨੀਕ ਹੈਗੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਕਿਵੇਂ ਦੇਖਦੇ ਹੋ, ਲਗਾਤਾਰ ਬਰਸਾਤ ਹੋ ਰਹੀ ਹੈ, ਨੁਕਸਾਨ ਹੋ ਰਿਹਾ, Waterlogging ਹੋਈ ਹੋਈ ਹੈ?
ਬਿਲਕੁਲ Waterlogging ਹੋ ਰਹੀ ਜੀ। ਇਹ ਜਿਹੜੀ ਕਾਲੋਨੀ ਆ, ਇਹਦੇ ਮੈਂ ਇੱਥੇ ਰਾਤ ਇੱਕੀ ਸਾਲ ਤੋਂ ਰਹਿ ਰਿਹਾ, ਠੀਕ ਹੈ। ਉਸ ਤੋਂ ਲੈ ਕੇ ਜਦੋਂ ਵੀ ਮੈਂ ਇੱਥੇ ਪ- ਪਹਿਲੀ ਵਾਰੀ ਦੇਖਿਆ ਕਿ ਸਾਡੇ ਘਰ ਦੇ ਵਿੱਚ ਵੀ ਰਾਤੀ ਤਿੰਨ ਤਿੰਨ ਚਾਰ ਚਾਰ ਇੰਚ ਪਾਣੀ ਆਇਆ।
ਬਿਲਕੁਲ ਬਿਲਕੁਲ। ਹੂੰ।
ਉਹਦਾ ਰੀਜ਼ਨ ਇੱਕੋ ਹੀ ਹੈ ਕਿ ਇੱਥੇ ਦੀ ਜਿੰਨਾ ਵੀ ਪਾਣੀ ਦਾ ਸਟੋਮ ਵਾਟਰ ਡਰੇਨੇਜ ਦਾ ਕੋਈ ਸਿਸਟਮ ਨਹੀਂ ਹੈਗਾ।
ਹੂੰ।
ਔਰ ਜਦੋਂ ਵੀ ਇੱਥੇ ਹੁਣ ਬਾਰਿਸ਼ ਹੁੰਦੀ ਹੈ, ਇੱਥੇ Waterlogging ਹੁੰਦੀ ਹੁੰਦੀ ਹੈ।
ਹੂੰ।
ਸਾਰੀਆਂ ਜਿਹੜੀਆਂ ਰੋਡ ਗਲੀ ਹੈਗੀਆਂ ਉਹ ਬੰਦ।
ਕਿ ਨਿਕਾਸੀ ਘੱਟ ਹੈ ਜਾਂ ਪਾਈਪਲਾਈਨ ਛੋਟੀ ਹੋ ਗਈ ਹੈ?
ਇਹ ਦੇਖੋ, ਪਾਈਪਲਾਈਨ ਦਾ ਵੀ ਹੋ ਸਕਦਾ, ਪਰ ਪਹਿਲੀ ਤਾਂ ਗੱਲ ਹੈ ਇੱਥੋਂ ਜਿਹਨੂੰ ਪਾਣੀ ਲੈ ਕੇ ਜਾਣਾ ਰੋਡ ਗਲੀ ਦਾ, ਉਹ ਹੀ ਪ੍ਰੋਪਰ ਨਹੀਂ ਆ। ਸਿਰਫ ਇਸ ਐਂਡ ਦੇ ਉੱਤੇ ਦੋ ਹੈਗੀਆਂ, ਇਸ ਐਂਡ ਦੇ ਉੱਤੇ ਇੱਕ ਇੱਧਰ ਇੱਕ ਇੱਧਰ।
ਹੂੰ ਹੂੰ।
ਉਹ 'ਚ ਜਿੱਲੇ ਵਾਟਰ ਆਉਂਦਾ ਆ, ਨਾਲ ਹੀ ਕੂੜਾ ਕਰਕਟ ਆਉਂਦਾ, ਉਹ 'ਚ ਫਲੋ ਘੱਟ ਜਾਂਦਾ। ਇੱਧਰ ਦੋ ਸੀ, ਉਹ ਇਹਨਾਂ ਨੇ ਬੰਦ ਕਰ ਹੋ ਗਈਆਂ, ਉਹਨੂੰ ਕੋਈ ਕਰਦਾ ਨਹੀਂ। ਮੈਂ ਕਈ ਵਾਰੀ ਕਿਹਾ।
ਤੇ ਉਸ ਉਸ ਕਰਕੇ ਜਿਹੜਾ ਹੈਗਾ ਕਿ ਪਾਣੀ ਫਿਰ ਨਿਕਲਦਾ ਹੀ ਕਿਤੇ ਨਹੀਂ।
ਤਾਂ ਗੱਲਬਾਤ ਕਰਾਂਗੇ ਇਸ ਵੇਲੇ ਅ, Jalandhar ਕੈਂਟ ਤੋਂ ਕਾਂਗਰਸ ਦੇ ਵਿਧਾਇਕ Pargat Singh ਵੀ ਆਪ ਗਰਾਊਂਡ ਜ਼ੀਰੋ ਤੇ ਪਹੁੰਚੇ ਹੋਏ ਨੇ, ਲੋਕਾਂ ਦਾ ਹਾਲ ਚਾਲ ਜਾਣਨ ਲਏ ਨੇ। ਅ, ਕਿਵੇਂ ਦੇਖਦੇ ਹੋ, ਇੱਕ ਤਾਂ ਬਰਸਾਤ ਜਿਹੜੀ ਹੋਈ ਹੈ ਅ, ਪਿਛਲੇ ਸਾਲਾਂ ਤੋਂ ਕਾਫੀ ਜ਼ਿਆਦਾ ਹੋਈ ਹੈ, ਉਹਦੇ ਕਰਕੇ ਵੀ Waterlogging ਹੈ ਔਰ ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਦੇਖੋ, ਬਹੁਤ ਵੱਡਾ ਨੁਕਸਾਨ ਹੋ ਗਿਆ। ਅ, ਦੇਖੋ, ਮੈਂ ਪਿੰਡਾਂ ਦੇ ਵਿੱਚ ਤਾਂ ਮੰਨ ਸਕਦਾ ਕਿਉਂਕਿ ਸਾਡੀ ਜਿਹੜੀ ਵਈ ਚੜੀ ਆ ਉਹਦੀ ਵੀ ਸਫਾਈ ਕਿਸੇ ਨੇ ਕੀਤੀ ਨਹੀਂ, ਲੇਕਿਨ ਸ਼ਹਿਰ ਦੇ ਵਿੱਚ ਵੀ ਜਿਹੜਾ ਸੀਵਰੇਜ ਆ ਉਹਦੀ ਬਿਲਕੁਲ ਚੋਕਿੰਗ ਹੋਈ ਆ ਔਰ ਉਸ ਚੋਕਿੰਗ ਕਰਕੇ ਕਿਉਂਕਿ ਨੱਬੇ ਪਰਸੈਂਟ ਸੀਵਰੇਜ ਚੋਕ ਹੋਇਆ ਆ, ਸਿਰਫ ਦਸ ਪਰਸੈਂਟ ਨੇ ਜਿੰਨਾ ਕੁ ਪਾਣੀ ਲੈਣਾ, ਔਰ ਦੂਸਰਾ ਰੋਡ ਗਲੀਆਂ ਦੀ ਸਫਾਈ ਕਿਤੇ ਹੈ ਨਹੀਂ।
ਹੂੰ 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 ਲੱਗਦਾ ਨਹੀਂ ਰਿਹਾ ਕਿ ਪ- ਜਿਹੜੇ ਪਾਈਪ ਸੀਗੇ ਪੁਰਾਣੇ ਟਾਈਮ ਦੇ ਜਿਹੜੇ ਪਏ ਹੋਏ ਸੀ ਉਹ ਛੋਟੇ ਹੈਗੇ ਨੇ, ਇਹ ਉਹਨਾਂ ਦੀ ਜਗ੍ਹਾ ਹੁਣ ਵੱਡੇ ਪਾਈਪ ਚਾਹੀਦੇ ਆ?
ਨਹੀਂ, ਪਾਈਪ ਛੋਟੇ ਵੱਡਿਆਂ ਦੀ ਨਹੀਂ ਗੱਲ, ਮੈਂ ਇਹ ਤਾਂ ਮੰਨ ਸਕਦਾ ਕਿ ਉਹਦੇ 'ਚ ਥੋੜ੍ਹੀ ਬਹੁਤੀ ਟੈਕਨੀਕਲ ਪਾਣੀ, ਦੇਖੋ ਬਾਰਿਸ਼ ਵੀ ਜ਼ਿਆਦਾ ਹੋਈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਟ ਜਿਹੜੀ ਜ਼ਿੰਮੇਵਾਰੀ ਆ ਕਾਰਪੋਰੇਸ਼ਨ ਦੀ, ਜਿਹੜੀ ਜ਼ਿੰਮੇਵਾਰੀ ਐਡਮਿਨਿਸਟ੍ਰੇਸ਼ਨ ਦੀ, ਕਿਉਂਕਿ ਬੰਦੇ ਕੋਈ ਕੰਮ ਕਰਨ ਤੇ ਰਾਜੀ ਨਹੀਂ ਹੈ ਤੇ ਇਸ ਕਰਕੇ ਇਹ ਸਫਾਈ ਕਿਤੇ ਹੋਈ ਨਹੀਂ ਹੈ।
ਅ, ਕੋਈ ਹੈ ਕੋਈ ਦੋ ਰਾਏ ਨਹੀਂ। ਹੂੰ
ਨਹੀਂ ਤਾਂ ਮੈਂ ਇਸ ਏਰੀਏ 'ਚ ਕਦੀ ਪਾਣੀ ਖੜਾ ਹੋਇਆ ਦੇਖਿਆ ਨਹੀਂ।
ਕਹਿ ਸਕਦੇ ਨਾ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ, ਇਸ ਮੌਸਮ ਨੇ ਪ੍ਰਸ਼ਾਸਨ ਦੀ ਪੋਲ ਖੋਲ ਦਿੱਤੀ ਹੈ।
ਬਿਲਕੁਲ ਨਹੀਂ, ਪੋਲ ਤਾਂ ਪੂਰੀ punjab ਦੀ ਖੁੱਲ ਗਈ।
ਹੂੰ
ਅਸਲੀ ਗੱਲ ਹੈ ਸਾਡੇ ਚੀਫ ਮਿਨਿਸਟਰ ਸਾਹਿਬ ਉਹ ਤਾਂ on the floor of the house ਕਹਿੰਦੇ ਇਸ ਵਾਰੀ ਫਲੱਡ ਨਹੀਂ ਆਉਣਗੇ, ਇਸ ਵਾਰੀ ਤਾਂ ਅਸੀਂ ਸਾਰੇ ਕੁਛ ਹੀ ਜਿਹੜੇ ਆ ਬਿਲਕੁਲ ਕਲੀਅਰ ਕਰ ਲਏ ਆ, ਸਾਰਾ ਹੀ ਅਸੀਂ ਮੇਜਰਮੈਂਟ ਜਿਹੜੇ ਕਰਨੇ ਸੀ ਕਰ ਲਏ ਆ, ਜੋ ਅਸੀਂ ਬੰਨ ਲਾਉਣੇ ਸੀ ਲਾ ਲਏ ਆ।
ਹੂੰ
ਮੈਂ ਕਹਿੰਦਾ ਕਿ ਹਾਂ ਵੀ ਪਾਣੀ ਵੱਧ ਆਇਆ ਜਾਂ ਮੀਂਹ ਵੱਧ ਪਿਆ ਹੈਗਾ, but at the same time ਜਿਹੜੀ ਈਵਨ ਕਿ ਵਾਟਰ ਦੀ ਕੈਲਕੂਲੇਸ਼ਨ ਆ, ਦੇਖੋ ਡਿਪਾਰਟਮੈਂਟਸ ਕਾਹਦੇ ਲਈ ਹੁੰਦੇ ਆ?
ਹੂੰ ਹੂੰ ਬਿਲਕੁਲ
ਡਿਪਾਰਟਮੈਂਟਸ ਇਹਨਾਂ ਕੰਮਾਂ ਲਈ ਹੁੰਦੇ ਆ ਕਿ ਤੁਹਾਡੇ ਕੋਲ ਕਿੰਨਾ ਕਿਊਸਿਕ ਫੁੱਟ ਪਾਣੀ ਆ ਰਿਹਾ ਹੈਗਾ, ਕਿੰਨਾ ਤੁਸੀਂ ਸਲੋ ਪੇਸ ਤੇ ਛੱਡਣਾ ਆ ਤਾਂ ਕਿ ਬਹੁਤ ਜ਼ਿਆਦਾ ਫਲੱਡਿੰਗ ਵੀ ਨਾ ਹੋਵੇ।
ਹੂੰ
ਇੱਕ ਦਿਨ ਮੈਨੂੰ ਲੱਗਦਾ ਕਿ ਦਸ ਹਜ਼ਾਰ ਜਾਂ ਗਿਆਰਾਂ ਹਜ਼ਾਰ ਕਿਊਸਿਕ ਫੁੱਟ ਛੱਡਿਆ, ਦੂਸਰੇ ਦਿਨ ਇੱਕ ਸੌ- ਇੱਕ ਲੱਖ ਪੰਜ ਹਜ਼ਾਰ ਜਾਂ ਇੱਕ ਲੱਖ ਦਸ ਹਜ਼ਾਰ ਕਿਊਸਿਕ ਫੁੱਟ ਛੱਡ ਦਿੱਤਾ।
ਹੂੰ
ਜਦੋਂ ਤੁਸੀਂ ਉਹਦੀ ਬੇਰਿੰਗ ਕਪੈਸਿਟੀ ਆ ਨਾ, ਜਦੋਂ ਤੁਸੀਂ ਇੰਨਾ ਪਾਣੀ ਛੱਡਦੇ ਹੋਗੇ ਨੈਚੁਰਲੀ ਆ ਫਿਰ ਹੜ੍ਹ ਤਾਂ ਆਉਣਗੇ ਹੀ। ਸੋ ਬਹੁਤ ਵੱਡਾ ਨੁਕਸਾਨ punjab ਦਾ ਹੋਇਆ। ਔਰ Jalandhar ਦੇ ਵਿੱਚ ਮੈਨੂੰ ਲੱਗਦਾ, ਮੈਂ ਮਾਡਲ ਟਾਊਨ ਵੀ ਸੀਗਾ ਪਹਿਲਾਂ, ਅ, ਦਾ ਹੋਰ ਆਪਣੇ ਗ੍ਰੀਨ ਪਾਰਕ ਜਾਂ ਇਹਨਾਂ ਏਰੀਆਜ਼ ਦੇ ਵਿੱਚ ਵੀ ਸੀਗਾ, ਲੋਕਾਂ ਦੇ ਫਰਨੀਚਰ ਖਰਾਬ ਹੋ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਮੈਨੂੰ ਲੱਗਦਾ ਦੋ ਦੋ ਫੁੱਟ ਆ ਗਿਆ।
ਬਿਲਕੁਲ ਬਿਲਕੁਲ। ਲੋਕੀ ਤਾਂ ਆਪ ਪੱਧਰ ਦੇ ਉੱਤੇ ਹੁਣ ਲੱਗੇ ਹੋਏ ਪਾਣੀ ਕੱਢਣ।
ਔਰ ਮੈਨੂੰ ਲੱਗਦਾ ਵੀ ਸ਼ਾਇਦ ਇਸ ਏਰੀਏ 'ਚ ਅਰਬਨ ਸਟੇਟ 'ਚ, ਕਿਉਂਕਿ ਮੈਂ ਤਾਂ ਇੱਥੇ ਮੋਢੀ ਰਹਿੰਦਾ, ਵੀ ਇਸ ਏਰੀਏ 'ਚ ਨਹੀਂ ਮੈਂ ਕਦੀ ਪਾਣੀ ਦੇਖਿਆ ਸੀ ਇੱਥੇ ਵੀ, ਕਿਉਂਕਿ ਰੋਡ ਗਲੀਆਂ ਅਸਲੀ ਗੱਲ ਹੈ ਜਦੋਂ ਬੰਦ ਕਰੀ ਜਾਵਾਂਗੇ, ਅਸੀਂ ਉਹਨਾਂ ਦੀ ਪ੍ਰੋਪਰ ਡਰੇਨੇਜ ਦੀ ਸਫਾਈ ਨਹੀਂ ਕਰਾਂਗੇ ਤੇ ਇਹਦੇ ਸਾਨੂੰ ਇਹੋ ਜਿਹਾ
ਬਿਲਕੁਲ। ਵਿਧਾਇਕ ਸਾਹਿਬ, ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕੀਤਾ ਤਿੰਨ ਦਿਨਾਂ ਦਾ, ਇੱਕ ਦੋ ਤਿੰਨ ਤਰੀਕ, ਤੇ ਲੱਗਦਾ ਨਹੀਂ ਕਿ ਹੋਰ ਦਸ਼ਾ ਵਿਗੜ ਸਕਦੀ ਹੈ?
ਅਜੇ ਤਿੰਨ ਦਿਨ ਹੋਰ ਗਾਂਹ।
ਨਹੀਂ, ਡੈਫੀਨੇਟਲੀ ਸਾਨੂੰ ਜੋ ਪ੍ਰੀਕਾਸ਼ਨਸ ਲੈਣੇ ਚਾਹੀਦੇ ਆ। ਹੁਣ ਇਹਨਾਂ ਦੀਆਂ ਜਿਹੜੀਆਂ ਸਾਡਾ ਐਸ ਟੀ ਪੀ ਆ ਫੁੱਲੜੀਵਾਲ, ਉਹਦੀਆਂ ਮੋਟਰ ਬੰਦ ਆ ਕਿਉਂਕਿ ਕਹਿੰਦੇ ਲਾਈਟ ਨਹੀਂ ਹੈਗੀ।
ਲਾਈਟ ਨਹੀਂ ਹੈਗੀ।
ਅੱਛਾ, ਇਹਦਾ ਮਤਲਬ ਅਸੀਂ ਕਿਤੇ ਵੀ ਕੁਛ ਅਲਟਰਨੇਟ ਇਹੋ ਜਿਹੇ ਅਰੇਂਜਮੈਂਟਸ ਕਰਦੇ ਹੀ ਨਹੀਂ ਹੈ, ਕੋਈ ਐਮਰਜੈਂਸੀ ਅਲਟਰਨੇਟ ਕਰਦੇ ਹੀ ਨਹੀਂ ਹੈ ਜਿਹਦੇ
ਹੂੰ
ਜੇ ਵੱਡੇ ਵੇਲੇ ਉੱਥੇ ਬੈਕਅਪ ਚਾਹੀਦੀ ਹੈ, ਬੈਕਅਪ ਚਾਹੀਦੀ ਹੈ।
ਨਾਲ ਜਿਹਦੇ ਨਾਲ ਬੈਕਅਪ ਚਾਹੀਦੀ ਹੈ, ਜਿਹਦੇ ਨਾਲ ਸਾਡਾ ਜਿਹੜਾ ਕਮ ਸੇ ਕਮ ਜਿਹੜਾ ਆਹ ਚੀਜ਼ਾਂ ਦਾ ਨੁਕਸਾਨ ਤਾਂ ਨਾ ਹੋਵੇ।
ਅੱਛਾ, ਕਿ ਬੀਤੀ ਕੱਲ ਰਾਤ ਨੂੰ ਡਿਪਟੀ ਕਮਿਸ਼ਨਰ Jalandhar ਹਿਮਾਂਸ਼ੂ ਅਗਰਵਾਲ ਵੱਲੋਂ ਇੱਕ ਪ੍ਰੈਸ ਰਿਲੀਜ਼ ਕੀਤਾ ਗਿਆ, ਜਿਹਦੇ ਵਿੱਚ ਕਿਹਾ ਸੀਗਾ ਕਿ ਇਦਾਂ ਦਾ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਵੀ ਹੜ੍ਹ ਪ੍ਰਭਾਵ ਹੜ੍ਹ ਨਹੀਂ ਆ ਸਕਦੇ ਹੈਗੇ। ਜਿੱਦਾਂ ਤੁਸੀਂ ਵੀ ਗੱਲ ਕੀਤੀ ਵੀ ਜਿਹੜੀ ਵੇਈ ਤੁਹਾਡੇ ਇਲਾਕੇ 'ਚ ਆ, ਉਹਦਾ ਪਾਣੀ ਜਿਹੜਾ ਜਗਰਾਲ ਪਿੰਡ ਤੋਂ ਕਾਫੀ ਤਕਰੀਬਨ ਤਕਰੀਬਨ ਬਿਲਕੁਲ ਟੱਚ ਹੋਇਆ ਪਿਆ ਸੀ ਪੁਲ ਨਾਲ, ਜਦੋਂ ਮੈਂ ਰਾਤੀ ਜਾ ਕੇ ਚੈੱਕ ਕੀਤਾ।
ਨਹੀਂ, ਕੱਲ੍ਹ ਦੀ ਗੱਲ ਆ, ਪਰ ਅੱਜ ਜਦੋਂ ਅਸੀਂ ਸਵੇਰੇ ਗਏ ਆ, ਉਹ ਉਦੋਂ ਪੰਜ ਤੋਂ ਸੱਤ ਫੁੱਟ ਉੱਚਾ ਚੱਲ ਰਿਹਾ ਹੈਗਾ।
ਹਾਂਜੀ। ਹੂੰ
ਤੁਸੀਂ ਵੀ ਹੁਣ, ਕਿਉਂਕਿ ਮੈਂ ਤਾਂ ਉੱਥੋਂ ਹੋ ਕੇ ਆਇਆ, ਤੁਸੀਂ ਵੀ ਉਹ ਜਿਹੜੇ ਆ ਵਿਜ਼ੂਅਲਸ ਲੈ ਸਕਦੇ ਹੋ।
ਹੂੰ ਹੂੰ
ਔਰ ਉਹਦੇ ਆਲੇ ਦੁਆਲੇ ਘੱਟੋ ਘੱਟ ਵੀ ਸਾਡੇ ਮੇਰੇ ਹਲਕੇ ਦੀ ਮੇਰਾ ਖਿਆਲ ਹੈ ਤਿੰਨ ਤੋਂ ਚਾਰ ਹਜ਼ਾਰ ਏਕੜ ਜ਼ਮੀਨ ਜਿਹੜੀ ਆ, ਜਿਹੜਾ ਝੋਨਾ ਆ, ਉਹਦੇ ਤੇ ਇਫੈਕਟ ਪਊਗਾ।
ਹੂੰ
ਲੇਕਿਨ ਇਹ ਤਾਂ ਬਹੁਤੇ ਬੰਦੇ ਤਾਂ ਅਸਲੀ ਗੱਲ ਹੈ, ਸਰਕਾਰ ਸਿਰਫ ਤੇ ਸਿਰਫ ਲੋਪਾ ਪੋਚੀ ਕਰਨ ਤੇ ਲੱਗੀ। ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਚੱਲ ਯਾਰ ਹੋ ਗਿਆ, ਪਰ ਹੁਣ ਤਾਂ ਖੜੇ ਤਾਂ ਹੋਵੋ ਨਾ ਲੋਕਾਂ ਦੇ ਨਾਲ, ਕਮ ਸੇ ਕਮ ਉੱਥੇ ਜਾ ਕੇ ਆਪਣਾ ਇਹ ਤਾਂ ਰੱਖੋ ਨਾ ਵੀ ਯਾਰ ਅਸੀਂ ਕੁਛ ਨਾ ਕੁਛ ਤਾਂ ਉਹਨਾਂ ਲਈ ਕੋਈ ਮਾੜੀ ਮੋਟੀ ਤਾਂ ਰਾਹਤ ਜਿਹੜੀ ਲਿਆ ਸਕੀਏ।
ਹੂੰ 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 ਤੁਸੀਂ ਗਰਾਊਂਡ ਜ਼ੀਰੋ ਤੋਂ ਉੱਤੇ ਉਤਰੇ ਹੋ, ਲੋਕਾਂ ਦਾ ਹਾਲ ਜਾਣ ਰਹੇ ਹੋ, ਆਪਣੇ ਹਲਕੇ ਦੇ ਵਿੱਚ ਸਾਰਾ ਚੈੱਕ ਕਰ ਰਹੇ ਹੋ, ਕੋਈ ਹੋਰ ਨਜ਼ਰ ਨਹੀਂ ਆ ਰਿਹਾ, ਇਹਦਾ ਕੋਈ ਕਾਰਨ?
ਯਾਰ ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊ, ਕਿਉਂਕਿ ਦੇਖੋ ਅਲਟੀਮੇਟਲੀ ਤਾਂ ਮੈਂ ਦੇਖਦਾ ਵੈਸੇ ਲੀਡਰ ਤਾਂ ਕਈ ਵਾਰੀ ਨਾ ਇੱਕ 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 ਬੇਸਿਕਲੀ ਨਾ ਲੈ ਕੇ ਉਹ ਆਟੇ ਦੀ ਥੈਲੀ ਜੀ
Nobody is answerable.
ਹੂੰ
ਫੋਟੋਆਂ ਖਿਚਾਉਂਦੇ ਤਾਂ ਮੈਂ ਦੇਖਦਾ, ਬਟ ਅਲਟੀਮੇਟਲੀ ਉਹ ਸਾਰਾ ਕੁਝ ਨਹੀਂ ਹੈ, ਸਾਰਾ ਕੁਝ ਐਡਮਿਨਿਸਟ੍ਰੇਸ਼ਨ ਆ।
ਬਸ ਬਸ ਉਹ ਹੈ।
ਬਿਲਕੁਲ।
ਇਹਦੀ ਬੈਕਗਰਾਉਂਡ ਤੇ ਅਸੀਂ ਕਰਨਾ ਕੀ ਸੀਗਾ, ਸਾਨੂੰ ਕਰਨ ਦੀ ਕੀ ਜ਼ਰੂਰਤ ਆ। ਉਹਦੇ ਤੋਂ ਬਾਅਦ ਦੇਖੋ ਹੁਣ ਹੜ੍ਹਾਂ ਦੇ ਵਿੱਚ ਦੇਖੋ ਜਿਹੜੇ ਉਹ ਏਰੀਆਜ਼ ਹੈਗੇ ਆ, ਲੋਕੀ ਉੱਥੇ ਲੰਗਰ ਲਾਏ ਆ, ਸਾਰਾ ਕੁਝ ਠੀਕ ਆ, but at the same time ਜਦੋਂ ਉਹਨਾਂ ਦੀ ਰੀਹੈਬਿਲਿਟੇਸ਼ਨ ਦੀ ਜ਼ਰੂਰਤ ਹੋਣੀ ਆ, ਕਿਸੇ ਨੇ ਉਹਨਾਂ ਨਾਲ ਨਹੀਂ ਖੜ੍ਹਨਾ।
ਹੂੰ ਹੂੰ
ਮੇਰਾ ਤਾਂ ਮਨ ਇਹ ਹੈਗਾ ਕਿ ਪੰਜਾਹ ਸੌ ਪਿੰਡ ਨੂੰ ਅਡਾਪਟ ਕਰਕੇ ਉਹਨਾਂ ਦੀ ਰੀਹੈਬਿਲਿਟੇਸ਼ਨ ਦਾ ਕੰਮ ਕਰੀਏ ਯਾਰ, ਤਾਂ ਕਿ ਬੰਦੇ ਦੁਬਾਰਾ
That is more important.
ਇਹ ਵੀ ਸੁਸਾਇਟੀਜ਼ ਆ,
ਦੁਬਾਰਾ ਸਟੈਂਡ ਕਰ ਸਕਣ,
ਹੂੰ
ਇਹ ਵੀ ਸੁਸਾਇਟੀ ਕਰ ਰਹੀਆਂ ਜੀ।
ਤਾਂ ਕਿ ਤਾਂ ਕਿ ਸਟੈਂਡ ਕਰ ਸਕਣ। ਪੰਜਾਬੀ ਤਾਂ ਹਮੇਸ਼ਾ ਸਪੋਰਟ ਕਰਦੇ ਹੈਗੇ ਆ, ਠੀਕ ਹੈ ਨਾ, ਪਰ ਅਸੀਂ ਥੋੜ੍ਹਾ ਜਿਹਾ ਸਿਆਣਪ ਨਾਲ ਕੰਮ ਲਈਏ, ਕਿਉਂਕਿ ਕੁਦਰਤੀ ਆਫਤ ਹੈਗੀ ਆ।
ਬਿਲਕੁਲ ਬਿਲਕੁਲ।
ਦੇਖੋ ਸਰਕਾਰ ਨੇ ਹਜੇ ਤੱਕ ਸਰਕਾਰ ਨੇ ਹਜੇ ਤੱਕ ਕੈਬਨਿਟ ਦੀ ਮੀਟਿੰਗ ਸੱਦ ਕੇ ਇਹਨੂੰ ਕੁਦਰਤੀ ਆਫਤ ਡਿਕਲੇਅਰ ਨਹੀਂ ਕੀਤਾ।
ਦੇਖੋ ਇਹ ਤਾਂ ਹਰ ਸਾਲ ਮੌਨਸੂਨ ਤਾਂ ਹਰ ਸਾਲ ਆਉਂਦਾ, ਚਿੱਠੀ ਤਾਂ ਲਿਖ ਦਿੱਤੀ ਮੋਦੀ ਸਾਹਿਬ ਨੂੰ।
ਚਿੱਠੀ ਸਮਝ ਨਹੀਂ, ਕੱਲੀ ਚਿੱਠੀ ਲਿਖਣ ਨਾਲ ਨਹੀਂ ਹੈ, ਕੈਬਨਿਟ ਦਾ ਕੈਬਨਿਟ ਦਾ ਰੈਜ਼ੋਲੂਸ਼ਨ ਪਾ ਕੇ, ਕਿਉਂਕਿ ਦੋ ਹਜ਼ਾਰ ਤੇਈ 'ਚ ਵੀ ਗਿਰਦੌਰੀਆਂ ਹੋਈਆਂ ਸੀ, ਦੋ ਹਜ਼ਾਰ ਤੇਈ 'ਚ ਵੀ ਜਿਹੜਾ ਨੁਕਸਾਨ ਹੋਇਆ ਸੀ, ਕਿਸੇ ਨੂੰ ਪੁੱਛ ਕੇ ਦੇਖ ਲਓ, ਮੁਆਵਜ਼ਾ ਨਹੀਂ ਮਿਲਿਆ।
Resolution pass ਕਰਕੇ ਦੇਣ।
ਐਕਚੁਅਲੀ ਇਵੈਂਟ ਕ੍ਰੀਏਟ ਕਰਨ ਵਾਲੀ ਸਰਕਾਰ ਹੈ, ਹੋਰ ਗੱਲ ਤਾਂ ਕੁਛ ਨਹੀਂ ਹੈ, ਕਿਉਂਕਿ ਅਸਲੀ ਗੱਲ ਹੈ ਪੋਲ ਖੁੱਲ੍ਹ ਗਈ। ਅੱਛਾ, ਮੋਦੀ ਜੀ ਦੀ ਦੁਨੀਆ ਦੇ ਵਿੱਚ ਖੁੱਲ੍ਹ ਗਈ ਤੇ ਆ ਭਗਵੰਤ ਮਾਨ ਦੀ ਦੇਸ਼ ਦੇ ਵਿੱਚ ਖੁੱਲ੍ਹ ਗਈ ਕਿ ਹਾਂ ਵੀ ਇਹ ਤਾਂ ਗੱਲਾਂ ਕਰਦੇ, ਇਦੋਂ ਗਾਂਹ ਤਾਂ ਕੁਛ ਨਹੀਂ ਕਰਦੇ ਹੈ।
ਧੰਨਵਾਦ ਗੱਲਬਾਤ ਕਰਨ ਲਈ।
ਨਹੀਂ ਨਹੀਂ,
ਤਾਂ ਅਹ, ਮੈਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗਾ, ਤੁਸੀਂ ਤੁਸੀਂ ਵੀ ਆਪਣੇ ਜੋ ਦਿਲ ਦੇ ਵਿੱਚ ਹੈ ਬਿਲਕੁਲ ਦੱਸ ਸਕਦੇ ਹੋ, ਕਿਉਂਕਿ ਹਾਲਾਤ ਬਹੁਤ ਗੰਭੀਰ ਹੋਏ ਹੋਏ ਨੇ।
ਬਿਲਕੁਲ। ਦੇਖੋ, ਇਹ ਤਾਂ ਇਸ ਵੇਲੇ ਅਸੀਂ ਕਹਿੰਦੇ ਜਿਹੜੀ ਫਲੱਡ ਸਿਚੁਏਸ਼ਨ ਹੈ, ਨੈਚੁਰਲ ਕਲੈਮਿਟੀ ਹੈ, ਪਰ ਇਹਨੂੰ ਅਜੇ ਤੱਕ ਸਾਡੇ ਗਵਰਨਮੈਂਟ ਨੇ, punjab ਗਵਰਨਮੈਂਟ ਨੇ ਅਜੇ ਤੱਕ ਆਪਣਾ ਕੈਬਨਿਟ ਦੀ ਮੀਟਿੰਗ ਬੁਲਾ ਕੇ ਇਹਨੂੰ ਡਿਕਲੇਅਰ ਨਹੀਂ ਕੀਤਾ ਕਿ ਨੈਚੁਰਲ ਕਲੈਮਿਟੀ।
ਬਿਲਕੁਲ।
ਤੁਸੀਂ ਆਪਣੇ ਸਾਰੇ ਡੈਮ ਦੇਖ ਲਓ, ਤਿੰਨ ਚਾਰ ਡੈਮ ਆ, ਉਹਨਾਂ ਸਾਰਿਆਂ ਦੇ ਵਿੱਚੋਂ ਫਲੱਡ ਗੇਟ ਖੋਲ੍ਹਣੇ ਪਏ।
ਔਰ ਇੱਥੋਂ ਤੱਕ ਕਿ ਇੱਕ ਜਿਹੜਾ ਆਪਣਾ ਫਲੱਡ ਗੇਟ ਖੋਲ੍ਹਿਆ, ਉੱਥੇ ਬੰਦਾ ਵੀ ਮਰ ਗਿਆ ਮਾਧੋਪੁਰ ਵਾਲੇ ਦੇ ਵਿੱਚ।
ਮਾਧੋਪੁਰ ਵਾਲਾ ਟੁੱਟ ਟੁੱਟ ਗਿਆ, ਟੁੱਟ ਗਿਆ।
ਉਹ ਕਿਉਂ ਮਰਿਆ? ਕਿਉਂਕਿ ਉਹਦੇ ਵਿੱਚ ਸਟਿਲਟ ਜਿਹੜੀ ਆ ਜ਼ਿਆਦਾ ਇਕੱਠੀ ਹੋ ਗਈ ਤੇ ਉਹ ਖੁੱਲਿਆ ਨਹੀਂ।
ਹੂੰ
ਤੇ ਹੁਣ ਜਿੱਥੇ ਆਪਾਂ ਬਾਕੀ ਤਾਂ ਚਲੋ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲੋਕਾਂ ਵਿਚਾਰੇ ਮ ਤਰਾਹ ਤਰਾਹ ਕਰ ਰਹੇ ਆ, ਉਹਨਾਂ ਨੂੰ ਰੋਟੀ ਨਹੀਂ, ਪਾਣੀ ਨਹੀਂ, ਕੁਛ ਨਹੀਂ। ਇੱਥੇ ਦੀ ਮੈਂ ਹੁਣ ਗੱਲ ਕਰਦਾ, ਜੇ ਤੁਸੀਂ ਆਏ ਆ ਸਾਡੇ ਇੱਥੇ, you are most welcome. ਇਹ ਸਾਡਾ ਚਾਲੀ ਪੰਜਾਹ ਸਾਲ ਤੋਂ, ਜਿੱਦਾਂ ਆਪਣੇ ਪ੍ਰਗਟ ਸਿੰਘ ਉਹਨਾਂ ਨੇ ਦੱਸਿਆ, ਅਜੇ ਅਸੀਂ ਇੱਥੇ ਚਾਲੀ ਪੰਜਾਹ ਸਾਲ ਤੋਂ ਕਦੀ ਪਾਣੀ ਨਹੀਂ ਦੇਖਿਆ।
ਹੂੰ
ਇਹ ਹੁਣ ਸਿਚੁਏਸ਼ਨ ਕਿਉਂ ਹੋਈ ਹੈ? ਕਿਉਂਕਿ ਇਹਨਾਂ ਨੇ ਜਿਹੜਾ ਸਮਰ ਸੀਜ਼ਨ ਦੇ ਵਿੱਚ ਮਈ ਜੂਨ ਦੇ ਵਿੱਚ ਸੀਵਰੇਜ ਦੀ ਦੇਖਭਾਲ ਕਰਨੀ ਸੀ, ਉਹ ਨਹੀਂ ਕੀਤੀ।
ਨਹੀਂ।
ਤੇ ਆਹ ਹੁਣ ਪਾਣੀ ਦੇਖੋ ਤੁਸੀਂ, ਈਵਨ ਸਾਡੇ ਇਸ ਪੌਸ਼ ਕਲੋਨੀ ਦੇ ਵਿੱਚ ਇੰਨਾ ਪਾਣੀ ਆ ਗਿਆ। ਤੇ ਇਹਦੇ ਜੇ ਸਾਰਾ ਜਿਹੜਾ ਦੋਸ਼ ਹੈ, ਉਹ you can say administration ਦਾ ਹੈ ਤੇ ਪੋਲੀਟੀਕਲ ਮਾਸਟਰਸ ਦਾ, ਕਿਉਂਕਿ ਉਹਨਾਂ ਦੀ ਲੌਂਗ ਟਰਮ ਕੋਈ ਪਲੈਨਿੰਗ ਨਹੀਂ ਹੈ। ਤੇ ਹੁਣ ਭਗਵੰਤ ਮਾਨ ਜੀ ਇੱਧਰ ਹੜ੍ਹ ਆਏ ਤਾਂ ਉਹ ਤਾਮਿਲਨਾਡੂ ਚ ਘੁੰਮਣ ਲੱਗੇ ਆ। What is this? ਇਹ ਕੋਈ ਗੱਲ ਥੋੜ੍ਹੀ ਬਣਦੀ ਹੈ।